Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਵੀ। ਰੇਸ਼ਮਾ ਦੇ ਮੱਝ ਜਿਹੜੀ ਆ PDFA ਮੇਲੇ ਤੇ ਚੈਂਪੀਅਨ ਬਣੀ ਆ। ਇਹਦਾ ਦੁੱਧ ਕਿੰਨਾ ਰਿਕਾਰਡ ਆ ਕੀ ਪਤਾ। ਰੇਸ਼ਮਾ ਮੱਝ ਨੂੰ ਸਾਰੇ ਜਾਣਦੇ ਆ ਕਿ ਬਾਹਲੀ ਗੱਲਬਾਤ ਦੱਸਣ ਦੀ ਕੋਈ ਲੋੜ ਨਹੀਂ ਬਾਹਲੀ, ਪਰ ਮੱਝ ਦੀ ਵੇਖੇ ਪਤਾ ਲੱਗ ਜਾਂਦਾ ਵੀ ਮੱਝ ਇਹ ਰੇਸ਼ਮਾ ਮੱਝ ਆ। ਇਹ ਰੇਸ਼ਮਾ ਦੇ ਓਨਰ, ਇਹਨਾਂ ਨਾਲ ਗੱਲਬਾਤ ਕਰਦੇ ਆ। ਅ, ਨਰੇਸ਼ ਬੈਨੀਵਾਲਾ ਇਹਦਾ ਨਾਂ ਆ, ਇਹਨਾਂ ਪੁੱਛਦੇ ਆ ਜੀ। ਮੁਬਾਰਕਾਂ ਤੁਹਾਨੂੰ ਜੀ।
धन्यवाद भाई जी।
ਚਲੋ ਜੀ, ਤੇ ਸਰ ਦੇ ਵਿੱਚ ਕਿੰਨਾ ਦੁੱਧ ਕੱਢਿਆ ਨੇ?
इन्हें पच्चीस किलो सात सौ कुछ ग्राम कढ़िया।
ਪੱਚੀ ਕਿਲੋ ਚਾਰ ਸੌ ਸੱਤ ਸੌ ਕੁਛ ਗ੍ਰਾਮ, ਪੱਚੀ ਕਿਲੋ ਸੱਤ ਸੌ ਗ੍ਰਾਮ ਦੁੱਧ ਕੱਢਿਆ ਨੇ ਤੇ ਮੱਝ ਦੀ ਤੇ ਸੈਕਿੰਡ ਨੰਬਰ ਤੇ ਮੱਝ ਆਈ ਹੈ ਜੀ ਇਹ ਰੇਸ਼ਮਾ ਮੱਝ।
सात सौ।
ਤੇ ਤੁਹਾਡਾ ਪਿੰਡ ਆ ਬੈਨੀਵਾਲਾ ਗਈ?
हाँ, बूढ़ा खेड़ा।
ਬੁੱਢਾ ਖੜਾ ਗਏ ਸੁਲਤਾਨ ਝੋਟੇ ਦੇ ਮਾਲਕ ਆ।
हाँ जी। हाँ जी।
ਸੁਲਤਾਨ ਝੋਟੇ ਦੇ ਮਾਲਕ ਆ, ਇਹਨਾਂ ਕੋਲ ਸੁਲਤਾਨ ਝੋਟਾ ਰਿਹਾ ਇਹਨਾਂ ਕੋਲ। ਤੇ ਇਹ ਮੱਝ ਆਪਣੇ ਕਿੰਨਵੇਂ ਸੂਏ ਮੱਝ ਇਹ?
ये छवें सुए हैं।
ਛੇਵੇਂ ਸੂਏ ਆ। ਛੇਵੇਂ ਸੂਏ ਦੇ ਵਿੱਚ ਮੱਝ ਆ। ਤੇ ਕਿੰਨਾ ਟਾਈਮ ਸੂਈ ਨੂੰ ਹੋ ਗਿਆ ਇਹਨੂੰ?
तीन महीने के लगभग होगी।
ਅੱਛਾ, ਤਿੰਨ ਮਹੀਨੇ ਦੇ ਲਗਭਗ ਮੱਝ ਨੂੰ ਹੋ ਚੁੱਕਿਆ ਇਹ। ਤੇ ਦੋ- ਇਹ ਘਰੇ ਦੁੱਧ ਕਿੰਨੇ ਦੇ ਚੱਲਦੀ ਰਹੀ ਆ ਇਹ?
करें तो भाई जी, अब पंद्रह बीस दिन पहले DFA Kurukshetra में दूध तोल के आया अट्ठाईस किलो।
ਅੱਛਾ, ਅਠਾਈ ਕਿਲੋ ਦੁੱਧ PDFA ਮੇਲੇ ਦੇ ਪਲੱਸ ਦੁੱਧ ਤੋਲ ਕੇ ਆਈ ਆ DFA ਮੇਲੇ ਤੇ।
प्लस।
ਇਹ ਮੱਝ ਫਸਟ ਆਈ ਸੀ ਮੱਝ ਦੇਣਾ ਜੀ।
हाँ, उधर फर्स्ट।
DFA Kurukshetra ਮੇਲੇ ਤੇ ਵੀ ਇਹ ਮੱਝ ਫਸਟ ਆਈ ਮੱਝ ਵੇਖ ਸਕਦੇ ਹੋ। ਮੱਝ ਦੀ ਖੂਬਸੂਰਤੀ ਦੁਬਾਰੇ ਤੁਹਾਨੂੰ ਦੂਰ ਤੋਂ ਵਿਖਾ ਵਿਖਾ ਦਿੰਦੇ ਆ। ਬੈਕ ਸਾਈਡ ਤੋਂ ਵੀ ਤੁਸੀਂ ਮੱਝ ਨੂੰ ਦੇਖ ਸਕਦੇ ਹੋ, ਬਹੁਤ ਹੈਡ ਲੈਂਥ ਆ। ਇਹ ਮੱਝ ਬੈਕ ਸਾਈਡ ਤੋਂ ਸੱਤਰ ਪੰਜ ਸਤੱਤਰ ਦੀ ਧੀ ਸੀ ਇਹ, ਸੱਤਰ ਸੱਤਰ ਪੰਜ ਦੀ।
सत्तर पाँच।
ਹੁਣ ਇਹਦੇ ਅਹ, ਬੱਚਾ ਕਿਹੜਾ ਨੀਚੇ ਦੇ?
अनमोल रतन का कट्टा।
ਅੱਛਾ, ਅਨਮੋਲ ਰਤਨ ਦਾ ਬੱਚਾ ਆ ਗਿਆ ਜੀ ਇਹ। ਮੇਲ ਕਾਫ ਹੈ ਜੀ ਇਹ, ਮੇਲ ਕਾਫ ਆ। ਤੁਹਾਡਾ ਕਨ ਮੋਬਾਈਲ ਨੰਬਰ ਕਿੰਨਾ ਜੀ?
अठानवे एक तेईस छब्बीस सात सौ तिहत्तर।
ਅਠਾਨਵੇਂ
अठानवे एक सौ तेईस छब्बीस सात सौ तिहत्तर।
ਅਠਾਨਵੇਂ ਇੱਕ ਸੌ ਤੇਈ ਛੱਬੀ ਸੱਤ ਸੌ ਤਿਹੱਤਰ ਇਹ ਇਹਨਾਂ ਦਾ ਕੰਟੈਕਟ ਨੰਬਰ ਆ।
हाँ।
ਤੁਹਾਡੇ ਕੋਲ ਸੁਲਤਾਨ ਦਾ ਸੀਮਨ ਹੁੰਦਾ ਹੈ ਕਿ ਖਤਮ ਹੈ ਸੀਮਨ?
नहीं, अब नहीं है जी।
ਸੁਲਤਾਨ ਦਾ ਸੀਮਨ ਅਭੀ ਹੈ ਨਹੀਂ ਜੀ ਆਪਕੇ ਪਾਸ। ਕੋਈ ਨਵਾਂ ਬੁੱਲ ਤਿਆਰ ਕੀਤਾ ਹੋਰ ਕੋਈ?
नहीं, बोल ये रखेंगे घर पे, इसको तैयार करेंगे।
ਅੱਛਾ, ਇਹ ਅਨਮੋਲ ਰਤਨ ਦਾ ਬੱਚਿਆਂ ਨੂੰ ਤਿਆਰ ਕਰਨਗੇ। ਬਹੁਤ ਵਧੀਆ ਹੈਡ ਲੈਂਥ ਦਾ ਆ। ਜਿਹੜੇ ਵੀਰ ਪੇਜ ਨਾਲ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ ਜੀ।